ਸਭ ਗੁਰਮੇਜ ਸਿੰਘ, ਸਰਪੰਚ ਪ੍ਰਤਾਪ ਸਿੰਘ ਵਾਲਾ।
ਹਾਂਜੀ।
ਸੋ ਅੱਜ ਬਹੁਤ ਹੀ ਬਹੁਤ ਚੰਗਾ ਲੱਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਪ੍ਰੈਸ਼ਰ ਪੱਪੀ ਜੀ, ਸੋ ਮੈਂਬਰ ਪਾਰਲੀਮੈਂਟ ਇਲੈਕਸ਼ਨ ਲੜ ਰਹੇ ਨੇ ਲੁਧਿਆਣਾ ਤੋਂ। ਸੋ ਮੈਂ ਜਿੱਥੇ ਬਹੁਤ ਅ, ਜਿੱਥੇ ਸਾਡਾ ਕੈਂਡੀਡੇਟ ਆ, ਇੱਕ ਇਨਸਾਨ ਬਹੁਤ ਵਧੀਆ ਹੈ। ਸੋ ਉਹਨਾਂ ਦੇ ਨਾਲ ਸਾਡੇ ਐਮਐਲਏ ਸਤਿਕਾਰਯੋਗ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ, ਸੋ ਇਹਨਾਂ ਨੂੰ ਜਦੋਂ ਵੀ ਮਿਲੇ ਆ, ਇੱਕ ਭਰਾਵਾਂ ਵਾਲਾ ਰਿਸ਼ਤਾ ਉਹਨਾਂ ਨੇ ਕਾਇਮ ਕੀਤਾ, ਕਦੇ ਕੋਈ ਪੱਖਪਾਤ ਨਹੀਂ। ਜਿੰਨੇ ਸਾਡੇ ਪਿੰਡ ਦੇ ਕੰਮ ਸੀ, ਸੰਗੋਵਾਲ ਸਾਹਿਬ ਨੇ ਪਹਿਲ ਦੇ ਆਧਾਰ ਤੇ ਕਰਾਏ ਨੇ। ਸੋ ਉਹਨਾਂ ਦੇ ਕੰਮਾਂ ਨੂੰ ਪ੍ਰੇਰਨਾ ਹੁੰਦੇ ਹੋਏ ਅਸੀਂ ਫੈਸਲਾ ਕੀਤਾ, ਸਾਰੇ ਨਗਰ ਨੇ ਬੈਠ ਕੇ ਮੀਟਿੰਗ ਕੀਤੀ ਹੈ ਵੀ ਕਿਉਂ ਨਾ ਇੱਕ ਪਾਰਟੀ ਇੱਕ ਵਧੀਆ ਕੰਮ ਕਰਦੀ ਹੈ, ਕਿਉਂ ਨਾ ਅਸੀਂ ਉਹ ਪਾਰਟੀ ਦੇ ਨਾਲ ਚੱਲੀਏ। ਔਰ ਜਿੱਥੇ ਪ- ਪ੍ਰੈਸ਼ਰ ਸਾਹਿਬ ਦਾ ਤੁਸੀਂ ਕੰਮ ਦੇਖਿਆ, ਲੁਧਿਆਣੇ ਦੇ ਵਿੱਚ ਦੇਖਿਆ ਕਿੰਨਾ ਨਸ਼ੇ ਦੇ ਵਧੀਆ ਵਧੀਆ ਬੋਲਦੇ ਨੇ, ਕਿੰਨੇ ਗਰੀਬ ਲੋਕ ਨਸ਼ੇ ਦੇ ਮਰ ਰਹੇ ਸੀ, ਉਹ ਘਰਾਂ ਚੋਂ ਲਿਆ ਲਿਆ ਕੇ ਉਹਨਾਂ ਨਸ਼ਾ ਛੁਡਾਇਆ। ਉਹ ਇਹ ਬਹੁਤ ਵੱਡੀ ਹੈਲਪ। ਇਹਨਾਂ ਦੇ ਕੰਮਾਂ ਨੂੰ ਪ੍ਰੇਰਨਾ ਹੋ ਗਈ। ਅਸੀਂ ਅੱਜ ਸਾਰੇ ਪਿੰਡ ਨੇ ਤਹੱਈਆ ਕੀਤਾ ਵੀ ਅਸੀਂ ਕਿਉਂ ਨਾ ਇੱਕ ਵਧੀਆ ਪਾਰਟੀ ਦਾ ਸਾਥ ਦਈਏ ਔਰ ਪੱਪੀ ਜੀ ਨੂੰ ਇੱਥੋਂ ਜਿਤਾ ਕੇ ਭੇਜੀਏ। ਸੋ ਅੱਜ ਸਾਡੇ ਲੁਧਿਆਣੇ ਦੀ ਬੁਲਾ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕਣ, ਜੋ ਰਹਿੰਦੇ ਕੰਮ ਨੇ ਉਹ ਵੀ ਪੂਰੇ ਹੋ ਸਕਣ।
ਸਰ, ਕਾਂਗਰਸ ਨੂੰ ਛੱਡ ਕੇ ਕਿੰਨੇ ਬੰਦੇ ਅੱਜ ਸ਼ਾਮਲ ਹੋਏ ਨੇ?
ਸੋ ਮੈਂ ਤਾਂ ਇਹ ਕਹਿੰਦਾ ਸਾਡਾ ਸਾਰਾ ਪਿੰਡਾਂ 'ਚ ਸ਼ਾਮਲ ਹੈ। ਇਹ ਸਾਡੇ ਕੋਲ ਜਗ੍ਹਾ ਘੱਟ ਹੈ। ਮੈਂ ਇਹ ਵੀ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਤੇ ਪੱਪੀ ਸਾਹਿਬ ਨੂੰ ਬੇ- ਬੇਨਤੀ ਕਰਦਾ ਵੀ ਸਾਨੂੰ ਇੱਕ ਅਗਰ ਸਮਾਂ ਦਿਓ, ਅਸੀਂ ਪੂਰਾ ਪਿੰਡ ਕੱਟ ਕੇ ਇੱਕ ਵਧੀਆ ਫੰਕਸ਼ਨ ਕਰ ਸਕੀਏ, ਤੁਹਾਨੂੰ ਦੱਸ ਸਕੀਏ ਵੀ ਸਾਡਾ ਪਿੰਡ ਤੁਹਾਡੇ ਨਾਲ ਕਿਵੇਂ ਖੜਾ।
ਲੱਗਦਾ ਵੀ ਇਹ ਦਸ ਸਾਲਾਂ ਦੇ ਵਿੱਚ ਐਮਪੀ ਬਿੱਟੂ ਜਿਹੜੇ ਪਹਿਲਾਂ ਰਹੇ ਵੀ ਫੋਨ ਚੱਕੇ ਸੀ ਪਹਿਲਾਂ ਕਦੇ?
ਸੋ ਐਮਪੀ ਸਾਹਿਬ ਦਾ ਮੈਂ ਇਕੱਲਾ ਨਹੀਂ ਕਹਿੰਦਾ, ਪੂਰਾ ਲੁਧਿਆਣਾ ਵਾਕਫ ਆ ਵੀ ਫੋਨ ਕਰਦੇ ਕਿਤੇ ਸਰਪੰਚ ਨਾਲ ਜਾਂ ਕਿਸੇ ਕੌਂਸਲਰ ਨਾਲ ਕੋਈ ਰਾਬਤਾ ਉਹਨਾਂ ਦਾ ਕਾਇਮ ਨਹੀਂ ਰਿਹਾ। ਸੋ ਇਸ ਕਰਕੇ ਅਸੀਂ ਅਸ਼ੋਕ ਕੁਮਾਰ ਪੱਪੀ ਜੀ, ਉਹ ਬਹੁਤ ਝੁਝਾਰੂ ਲੀਡਰ ਨੇ ਔਰ ਸਾਡੇ ਪੁਰਾਣੇ ਸਾਥੀ, ਮੇਰਾ ਵੱਡਾ ਭਰਾ ਆ, ਅਸੀਂ ਉਹਨਾਂ ਦਾ ਸਾਥ ਦੇਣ ਵਾਸਤੇ ਆਗਰੇ ਹੋਏ ਹਾਂ।
ਕਿਹੜਾ ਪਿੰਡ ਹੈ ਜੀ ਜਿਹੜਾ ਪੂਰਾ ਸ਼ਾਮਲ ਹੋਇਆ ਅੱਜ?
ਇਹ ਪਿੰਡ ਪ੍ਰਤਾਪ ਸਿੰਘ ਵਾਲਾ ਜੀ।
ਠੀਕ ਹੈ, ਧੰਨਵਾਦ ਸਾਹਿਬ। ਤੁਹਾਡੇ ਹਲਕੇ ਦੇ ਵਿੱਚ ਗਿੱਲ ਹਲਕਾ ਹੈ, ਵੱਡੀ ਗਿਣਤੀ ਲੋਕ ਆਏ ਸ਼ਾਮਲ ਹੋਏ ਨੇ ਅੱਜ ਕਾਂਗਰਸ ਛੱਡ ਕੇ।
ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਅੱਜ ਤੋਂ ਪਾਰਟੀ ਦੇ ਸ਼ਮੂਲੀਅਤ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਵੇਰ ਦੇ ਹੀ ਤੁਸੀਂ ਗਿੱਲ ਹਲਕੇ ਨੂੰ ਕਵਰ ਕਰਦੇ ਆ ਰਹੇ ਹੋ। ਸਾਡੇ ਪੱਪੀ ਪਰਾਸ਼ਰ ਜੀ ਅੱਜ ਅੱਜ ਅੱਠਵਾਂ ਪਿੰਡ ਆ। ਤੁਸੀਂ ਆਪ ਹੀ ਦੇਖਦੇ ਹੋ ਵੀ ਕਿੰਨਾ ਭਾਰੀ ਇਕੱਠ ਹੋ ਰਿਹਾ, ਲੋਕ ਆਪਣੇ ਆਪ ਹੀ ਆ ਰਹੇ ਨੇ। ਇਹ ਨਹੀਂ ਹੈਗਾ ਦੂਜੀਆਂ ਪਾਰਟੀਆਂ ਵਾਂਗੂ ਵੀ ਆਓ ਤੁਹਾਨੂੰ ਸ਼ਾਮ ਨੂੰ ਦਾਰੂ ਮਿਲੂ, ਸ਼ਰਾਬ ਮਿਲੂ, ਕੋਈ ਇਹੋ ਜਿਹਾ ਨਹੀਂ। ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਅਰਵਿੰਦ ਕੇਜਰੀਵਾਲ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਲੋਕ ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਬਈ ਸ- ਸਰਪੰਚ ਸਾਹਿਬ ਸਾਰੀ ਪੂਰੀ ਪੰਚਾਇਤ ਲੈ ਕੇ ਤੇ ਪੂਰਾ ਅੱਧਾ ਪਿੰਡ ਇਹਨਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਆ। ਇਹਨਾਂ ਦਾ ਪੂਰਾ ਮਾਣ ਸਤਿਕਾਰ ਇਸ ਪਾਰਟੀ 'ਚ ਕੀਤਾ ਜਾਊਗਾ। ਮੈਂ ਇਹਨਾਂ ਦੇ ਜ਼ਰੀਏ, ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਬਹੁਤ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ ਚਾਹੁੰਦੇ ਨੇ। ਲਗਾਤਾਰ ਤੁਸੀਂ ਦਿਨ ਪਰ ਦਿਨ ਦੇਖੋਗੇ ਕਿਵੇਂ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਦੋ ਸਾਲ ਹੋ ਗਏ, ਬਾਨਵੇਂ ਅਸੀਂ ਐਮਐਲਏ ਆ। ਜਿਸ ਦਿਨ ਦੀ ਸਰਕਾਰ ਬਣੀ ਆ, ਗਲੀ ਗਲੀ ਦੇ ਵਿੱਚ ਸਭ ਤੋਂ ਜ਼ਿਆਦਾ ਪੁੱਛ ਲਓ, ਸਰਪੰਚ ਸਾਹਿਬ ਮੇਰੇ ਕੋਲੇ ਆਉਂਦੇ ਰਹਿੰਦੇ ਆ, ਕਦੇ ਕਿਸੇ ਗੱਲੋਂ ਜਵਾਬ ਨਹੀਂ ਦਿੱਤਾ ਮਿਲੇ ਦੀ। ਇੱਥੇ ਸਭ ਤੋਂ ਵੱਧ ਜਿਹੜਾ ਵਿਕਾਸ ਆ, ਗਲੀਆਂ ਨਾਲੀਆਂ, ਬਿਜਲੀ, ਟਰਾਂਸਫਾਰਮਰ ਰੱਖਣੇ ਆ, ਸਭ ਤੋਂ ਵੱਧ ਇੱਥੇ ਕੰਮ ਹੋਇਆ। ਮੈਂ ਇਹਨਾਂ ਦਾ ਆਇਆਂ ਨੂੰ ਜੀ ਆਖਦਾ ਜੀ।
ਲੱਗਦਾ ਲੱਗਦਾ ਕਿ ਭਰਵਾਂ ਹੁੰਗਾਰਾ ਮਿਲੂਗਾ ਵੋਟਾਂ ਦੇ ਵਿੱਚ?
ਹੋਏ ਇੱਕ ਤੁਹਾਡੇ ਜਰੀਏ ਮੈਂ ਹੋਰ ਦੱਸਣਾ ਚਾਹੁੰਦਾ, ਕਿਉਂਕਿ ਹਲਕਾ ਪੰਜਾਬ 'ਚ ਸਭ ਤੋਂ ਵੱਡਾ, ਸਵਾ ਤਿੰਨ ਲੱਖ ਵੋਟਰ ਨੇ ਇਹਦੇ ਇੱਥੇ।
ਇਸ ਲੋਕ ਗਿੱਲ ਹਲਕੇ ਦੇ ਲੋਕਾਂ ਨੇ ਬਾਨਵੇਂ ਹਜ਼ਾਰ ਦਸ ਨੂੰ ਵੋਟ- ਵੋਟਾਂ ਪਾਈਆਂ ਸੀ। ਮੈਨੂੰ ਪੂਰੀ ਉਮੀਦ ਆ, ਜਿਵੇਂ ਸਾਡੀ ਪੂਰੀ ਟੀਮ ਕੰਮ ਕਰਦੀ ਆ, ਪ੍ਰਭਾਰੀ ਬੈਠੇ ਆ ਸਾਰੇ, ਜ- ਲਗਾਤਾਰ ਦਿਨੋਂ ਰਾਤ ਜਾਂਦੇ ਆ ਲੋਕਾਂ 'ਚ। ਗਿੱਲ ਹਲਕੇ 'ਚੋਂ ਪੱਪੀ ਜੀ ਨੂੰ ਡੇਢ ਲੱਖ ਦੀ ਲੀਡ ਨਾਲ ਅਸੀਂ ਜਿਤਾਉਣਾ। ਇਹ ਸਾਡੇ ਜਿੰਨੇ ਵਲੰਟੀਅਰ ਨੇ, ਇਹ ਆਪਦੀ ਸਹੁੰ ਪਾਈ ਹੋਈ ਆ ਵੀ ਆਪਾਂ ਇੱਕ ਇੱਕ ਪਰਿਵਾਰ ਨੂੰ ਜਾ ਕੇ ਟੱਚ ਕਰਨਾ, ਇੱਕ ਇੱਕ ਨੂੰ ਜਾ ਕੇ ਕਹਿਣਾ ਵੀ ਪੱਪੀ ਜੀ ਦਿਨੋਂ ਰਾਤ ਮਿਹਨਤ ਕਰਨ ਵਾਲੇ ਨੇ। ਇਹਨਾਂ ਨੇ ਇੱਕ ਮੈਨੂੰ ਹੋਰ ਵੱਡੀ ਗੱਲ ਕਹੀ ਆ ਵੀ ਸੰਗੋਵਾਲ ਬਹੁਤ ਵੱਡਾ ਹਲਕਾ, ਇਹਦੇ 'ਚ ਜਿਹੜੀ ਪਹਿਲੀ ਗ੍ਰਾਂਟ ਮੈਨੂੰ ਮਿਲਣੀ ਆ, ਪੱਚੀ ਕਰੋੜ ਰੁਪਈਆ ਮਿਲਣਾ, ਮੈਂ ਤੇਰੇ ਗਿੱਲ ਹਲਕੇ ਤੇ ਲਾਉਣਾ। ਮੇਰੇ ਇਹਨਾਂ ਨੇ ਬੜਾ ਇਹਨਾਂ ਨੇ ਸਾਥ ਦਿੱਤਾ।
ਵੈਰੀ ਗੁੱਡ,
ਲੋਕ ਬਹੁਤ ਚਾਅ ਚਾਵਾਂ ਦੇ ਨਾਲ ਅ, ਪੱਪੀ ਜੀ ਨੂੰ ਵੋਟਾਂ ਪਾਉਣਗੇ।
ਧੰਨਵਾਦ ਸਰ। ਅੱਜ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ, ਪੂਰਾ ਪਿੰਡ ਦੇ ਪਿੰਡ ਹੀ ਇੱਕ ਜਿਹੜਾ ਕਾਂਗਰਸੀ ਸੀ, ਅੱਜ ਕਾਂਗਰਸ ਨੂੰ ਛੱਡ ਕੇ ਆਮ ਪਾਰਟੀ 'ਚ ਸ਼ਾਮਲ ਹੋਇਆ।
ਦੇਖੋ, ਇਹ ਪ੍ਰਤਾਪ ਸਿੰਘ ਵਾਲੇ ਦੀ ਜਿਹੜੀ ਪੰਚਾਇਤ ਆ, ਇਹ ਬਹੁਤ ਮਜ਼ਬੂਤ ਪੰਚਾਇਤ ਸੀਗੀ। ਇਹ ਸਰਪੰਚ ਔਰ ਇਹਨਾਂ ਦੇ ਪੰਚਾਇਤ ਦੇ ਮੈਂਬਰ ਜਿਹੜੇ ਆ, ਸਾਰੇ ਲੋਕ ਸੇਵਾ ਵਾਲੇ ਬੰਦੇ ਆ। ਇਹ ਰਾਜਨੀਤੀ ਨਹੀਂ ਗੀ, ਇਹ ਲੋਕ ਸੇਵਾ ਵਾਲੇ ਬੰਦੇ ਸੀਗੇ। ਸਾਡਾ ਆਪਣਾ ਮਨ ਸੀਗਾ, ਦਵਿੰਦਰ ਕਾਲਾ ਘੁੰਮਣ ਮੇਰਾ ਵੀਰ, ਉਹਨੇ ਮੈਨੂੰ ਜਦੋਂ ਦੱਸਿਆ ਵੀ ਪ੍ਰਤਾਪ ਸਿੰਘ ਵਾਲੇ ਸਰਪੰਚ ਜਿਹੜੇ ਆ, ਇਹ ਅੱਜ ਸਾਰੀ ਪੰਚਾਇਤ ਦੀ ਪੰਚਾਇਤ ਆਪਣੇ 'ਚ ਸ਼ਾਮਲ ਹੋਣਾ ਚਾਹੁੰਦੀ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਜੀਵਨ ਸਿੰਘ ਸੰਗੋਵਾਲ ਜੋ ਇਸ ਹਲਕੇ ਦਾ ਐਮਐਲਏ ਆ, ਉਹਦੇ ਕੰਮਾਂ ਨੂੰ ਦੇਖਦੇ ਹੋਏ, ਤੇ ਮੈਂ ਕਿਹਾ ਵੀ ਉਹ ਤਾਂ ਬਹੁਤ ਕਾਬਲ ਪੰਚਾਇਤ ਆ, ਲਿਆਓ ਆਪਾਂ ਚੱਲ ਕੇ ਪਹਿਲਾਂ ਉਹਨਾਂ ਨੂੰ ਸ਼ਾਮਲ ਕਰੀਏ। ਅੱਜ ਜਦੋਂ ਇਹਨਾਂ ਨੇ ਕਿਹਾ, ਉਸੇ ਵੇਲੇ ਅਸੀਂ ਆ ਕੇ ਇਹਨਾਂ ਨੂੰ ਅੱਜ ਆਪਣੀ ਪਾਰਟੀ ਦਾ ਔਰ ਇਹਨਾਂ ਦਾ, ਇਹਨਾਂ ਨੇ ਆ ਕੇ ਜਿਹੜਾ ਸਾਡੇ ਪਰਿਵਾਰ 'ਚ ਵਾਧਾ ਕੀਤਾ ਔਰ ਅਸੀਂ ਸਾਰੇ ਰਲ ਕੇ ਮੋਢੇ ਨਾਲ ਮੋਢੇ ਨਾਲ ਮੋਢਾ ਲਾ ਕੇ ਔਰ ਇਹਨਾਂ ਨੂੰ ਬਣਦਾ ਜਿਹੜਾ ਮਾਣ ਆ ਇੱਥੇ ਦੀ ਪੰਚਾਇਤ ਨੂੰ, ਉਹ ਦਿੱਤਾ ਜਾਊਗਾ ਔਰ ਸਮਾਜ ਸੇਵਾ ਔਰ ਦੇਸ਼ ਸੇਵਾ ਦੇ ਵਿੱਚ ਇਹਨਾਂ ਦਾ ਹਿੱਸਾ ਪਾਇਆ ਜਾਊਗਾ।